ਹਾਂਜੀ, ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ ਜੀ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ ਬਈ। ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਆਪਣਾ ਯਾਰ ਹਨਾ, ਤੁਹਾਨੂੰ ਪਤਾ ਹੀ ਹੈ ਵੀ ਦੋ kabootar ਭੱਜ ਗਏ, ਡੱਬਾ ਭੱਜ ਗਿਆ ਸੀ, ਕਬੂਤਰੀ ਭੱਜ ਗਈ ਸੀ ਚਿੱਟੀਆਂ ਦੀ ਹਨਾ। ਤੇ ਨਾ ਕੱਲ ਕਬੂਤਰੀ ਯਾਰ ਦਿਖੀ ਹੋਣੀ ਹੈਗੀ, ਉਸ ਤੋਂ ਬਾਅਦ ਮੈਨੂੰ ਅੱਧੇ ਘੰਟੇ ਬਾਅਦ ਕਬੂਤਰੀ ਦਾ ਪਤਾ ਹੀ ਨਹੀਂ ਲੱਗਾ ਕਿੱਧਰ ਵਗ ਗਈ ਕਿੱਧਰ ਨਹੀਂ। ਤੇ ਡੱਬੇ ਦਾ ਵੀ ਨਹੀਂ ਆਪਣੇ ਦਾ ਪਤਾ ਲੱਗਿਆ ਯਾਰ ਵੀ ਡੱਬਾ ਕਿੱਧਰ ਵਗ ਗਿਆ, ਕਬੂਤਰਾਂ ਦਾ ਪਤਾ ਹੀ ਨਹੀਂ। ਖੁੱਡਾ ਖੋਲੀਏ ਜੀ, ਦੇਖੀਏ ਖੁੱਡਾ ਖੋਲ ਕੇ ਕਬੂਤਰਾਂ ਦਾ ਸਮਾਚਾਰ ਕੀ ਕਹਿੰਦੇ ਨੇ ਆਪਣੇ ਜਾਨਵਰ। ਦਾਣੇ ਕੱਲ ਮੈਂ ਇਹਨਾਂ ਨੂੰ ਪਾ ਗਿਆ ਸੀ ਯਾਰ। ਜਾਨਵਰ ਤਾਂ ਆਪਣੇ ਬਈ ਫਿੱਟ ਹੀ ਨੇ ਖਰਮ ਤਾਂ ਲਗਭਗ ਆਲਮੋਸਟ ਸਾਰੇ ਫਿੱਟ ਬੈਠੇ ਨੇ। ਆ ਗਈ ਕਬੂਤਰੀ ਨੇ ਦੂਜਾ ਅੰਡਾ ਧਰਿਆ ਨਹੀਂ ਅਜੇ, ਇੱਕੋ ਹੀ ਧਰਿਆ, ਦੂਜਾ ਧਰਿਆ ਨਹੀਂ। ਨਹੀਂ ਚੱਲ ਕੋਈ ਨਾ, ਕੋਈ ਗੱਲ ਨਹੀਂ, ਇਹ ਵੀ ਧਰ ਲੂ ਦੂਜਾ ਅੰਡਾ। ਰੋੜੇ ਜੇ ਸਾਰੇ ਖਾ ਗਏ ਬਈ। ਤੇ ਬਸ ਪਾਣੀ ਇਹਨਾਂ ਦਾ ਧਰ ਦਈਏ ਯਾਰ। ਅੱਜ ਤਾਂ ਮੈਂ ਵੀ ਬਿਜੀ ਹਾਂ ਥੋੜਾ ਜਿਹਾ। ਦਾਣੇ ਦੂਣੇ ਪਾ ਲਈਏ ਬਾਈ, ਦਾਣੇ ਦੂਣੇ ਪਾ ਕੇ ਮੈਂ ਕਰਦਾ ਵੀਡੀਓ ਕੰਟੀਨਿਊ। ਬਈ ਦਾਣੇ ਕਰ ਲਏ ਇਹਨਾਂ ਦੇ ਆਪਾਂ ਫਿੱਟ। ਹੁਣ ਤਾਂ ਬਲੌਗ ਵੀਡੀਓ ਬਣਾਉਣ ਨੂੰ ਵੀ ਨਹੀਂ ਯਾਰ ਇੰਨਾ ਦਿਲ ਕਰਦਾ, ਕਬੂਤਰਾਂ ਦਾ ਚੱਕਰ ਬਹੁਤ ਪੈ ਗਿਆ। ਲਓ ਭਾਈ ਦਾਣੇ ਛਕੋ ਤੇ ਖਾਣਗੇ ਕਿਹੜੇ ਪਹਿਲਾਂ ਖਾਦੇ ਹੋਏ ਨੇ ਕਬੂਤਰਾਂ ਦੇ ਦਾਣੇ ਯਾਰ, ਰੱਜੇ ਹੋਏ ਨੇ। ਇੱਕ ਅੱਧਾ ਖਾਊਗਾ, ਚਿੱਟੀਆਂ ਤੋਂ ਉੱਤਰ ਕੇ ਖਾ ਲੂਗਾ ਜੇ ਖਾਣੇ ਹੋਏ, ਬਾਕੀ ਤਾਂ ਸਾਰੇ ਰੱਜੇ ਹੋਏ ਨੇ। ਆਉਂਦੇ ਨਹੀਂ ਖਾਣ ਘੱਟ। ਚੱਕ ਪਾਣੀ ਵੀ ਇਹਨਾਂ ਦਾ ਭਰਦੀ ਹੈ ਬਈ। ਆਓ ਤੇ ਇਹਦੇ ਹੀ ਆ ਹੈਪੀ ਦੇ ਤੇ ਇਹਨੇ ਜਾਲ ਜੂਲ ਜੇ ਲਾ ਰੱਖੇ ਨੇ, ਇਹਦੇ ਇਹਨੇ ਹੀ ਲਾਏ ਨੇ ਬੱਚੇ ਬੁੱਚੇ ਜੇ। ਪਾਣੀ ਭਰਤਾ। ਲਓ ਭਾਈ ਪਾਣੀ ਦਿੱਤਾ ਭਰ। ਤੇ ਦਾਣੇ ਹੁਣ ਇਹਨਾਂ ਨੇ ਜੇ ਖਾਣੇ ਹੋਣਗੇ ਖਾ ਲੈਣਗੇ, ਬਾਕੀ ਇਹਨਾਂ ਦੀ ਮਰਜ਼ੀ ਆ। ਫਿੱਟ ਬੈਠੇ ਨੇ ਸਾਰੇ ਯਾਰ, ਮਤਲਬ ਬੱਚਿਆਂ ਨੂੰ ਦਾਣੇ ਜੋਗਾ ਨਹੀਂ ਦਿੱਤਾ ਯਾਰ kabootar ਨੇ, ਜਿੱਥੇ ਤੱਕ ਮੈਨੂੰ ਲੱਗਦਾ।
ਬਾਕੀ ਕੁਛ ਕਹਿ ਵੀ ਨਹੀਂ ਸਕਦੇ ਯਾਰ। ਕਬੂਤਰਾਂ ਦਾ ਪਤਾ ਨਹੀਂ ਕੀ ਚੱਕਰ ਆ, kabootar ਜੇ ਘਟੀ ਜਾਂਦੇ ਨੇ, ਵਾਧਾ ਕੋਈ ਨਹੀਂ ਹੈਗਾ kabootar. ਪਤਾ ਨਹੀਂ ਕੀ ਚੱਕਰ ਹੋ ਰਿਹਾ ਯਾਰ, ਨਾ ਕੋਈ ਬੱਚਾ ਖੱਚਾ ਜਿਹਾ ਵੱਧ ਰਿਹਾ ਹੈ ਹੁਣ, ਨਾ ਕੁਛ ਹੋਰ ਯਾਰ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਜਾਂਦੇ ਹਾਂ, ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆ ਕੇ ਵੀਡੀਓ ਕੰਟੀਨਿਊ ਕਰਾਂਗੇ ਹਨਾ। ਤੇ ਇਹਨਾਂ ਨੂੰ ਖਾਣ ਨੂੰ ਦਾਣੇ ਦੂਣੇ ਹੁਣ ਖਾ ਲੈਣ ਦੇ ਆ ਕੇ ਦਾਣੇ, ਤੇ ਬਾਕੀ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ ਬਾਈ। ਲਓ ਜੀ ਬਾਈ, kabootar ਆਪਾਂ ਲੈ ਲਾਹ ਛਾਤਰੀ ਤੋਂ, ਆਦਰੀ ਕਰਤੀ ਖੜੀ। ਹੁਣ ਕਬੂਤਰਾਂ ਨੂੰ ਆਪਾਂ ਦਾਣੇ ਦੂਣੇ ਪਾਉਣੇ ਆ ਬਾਈ, ਦਾਣੇ ਦੂਣੇ ਰੱਖਦੇ ਆ। ਉਹੀ ਜਾਂਬਲੇ ਫਿਰਦੇ ਨੇ kabootar ਜੇ ਭੈਣ। ਲਓ ਜੀ ਛਕੋ ਦਾਣੇ, ਪਾਣੀ ਲਿਆ ਕੇ ਪਾਣੀ ਵੀ ਲਾ ਦਈਏ ਯਾਰ। kabootar ਜੇ ਤਾਂ ਸੜਤੇ ਯਾਰ ਬੱਚੇ, ਹੁਣ ਤਾਂ ਲੱਗਦਾ ਨਹੀਂ ਵੀ ਬੱਚਿਆਂ ਨੂੰ ਚੁੱਕ ਸਕਦਾ ਹੋਊਗਾ ਯਾਰ। ਪਾਣੀ ਰੱਖ ਦਈਏ ਹੁਣ ਇਹਨਾਂ ਨੂੰ ਕੇਰਾਂ। ਖੁੱਡਾ ਵੀ ਸਾਫ਼ ਕਰਨ ਵਾਲਾ ਪਿਆ ਯਾਰ। ਅਜੇ ਆਪਣਾ ਪਾਣੀ ਪੀਣਗੇ ਹਜੇ, ਤਿਹਾਏ ਨੇ। ਓ ਹੋ ਹੋ ਹੋ, ਬਸ ਬਸ, ਡਰੋ ਨਾ, ਡਰੋ ਨਾ ਬਸ। ਚੱਕੋ ਭਾਈ, ਪਾਣੀ ਪੂਣੀ ਵਾਲਾ ਕੰਮ ਕਰਤਾ ਇਹਨਾਂ ਦਾ ਓਕੇ, ਦਾਣਿਆਂ ਦਾ ਕੰਮ ਵੀ ਓਕੇ ਕਰਤਾ ਯਾਰ। ਬੱਚਿਆਂ ਨੂੰ ਚੋਕ kabootar ਦਾ ਜਾਂਦਾ ਲੱਗਦਾ ਮੈਨੂੰ, ਕੰਮ ਖਰਾਬ ਹੋ ਗਿਆ ਯਾਰ ਬੱਚਿਆਂ ਦਾ ਬਾਈ ਆਪਣਿਆਂ ਦਾ। ਉਹ ਬੈਠੇ ਨੇ ਬੱਚੇ, ਐਂ ਤਾਂ ਬੱਚੇ ਬਚਣੇ ਨਹੀਂ ਹੈਗੇ ਬਈ ਯਾਰ। ਆਹ ਲਾਲ ਜਿਹਾ ਬੱਚਾ ਛੇਤੀ ਉੱਡਣ ਲੱਗ ਜੂ, ਇਹ ਤਾਂ ਉੱਡਦਾ ਹੀ ਆ ਸਮਝ, ਕਹਿਣ ਦਾ ਮਤਲਬ। ਹਜੇ ਕੰਮ ਖੰਭ ਥੋੜ੍ਹੇ ਜਿਹੇ ਕੱਚੇ ਨੇ, ਤਾਂ ਕਰਕੇ ਮੈਂ ਉਡਾਉਂਦਾ ਨਹੀਂ ਹੈਗਾ। ਹੁਣ ਤਾਂ ਓਕੇ ਹੋ ਰਿਹਾ ਕੰਮ। ਆਹ ਖੁੱਡੇ ਦਾ ਵੀ ਕਰਨਾ ਯਾਰ ਕਲੀਅਰ।
ਕੰਮ ਸੈੱਟ ਜੇ ਨਹੀਂ ਆ ਰਿਹਾ ਬਈ, ਥੋੜ੍ਹਾ ਜਿਹਾ ਉਲਝ ਰਿਹਾ ਸਿਸਟਮ ਯਾਰ। ਇੱਕ ਤਾਂ ਕਬੂਤਰਾਂ ਦਾ ਚੱਕਰ ਪੈਂਦਾ ਬਈ, Kabootar ਨਹੀਂ ਯਾਰ ਆਏ ਆਪਣੇ, ਥੋੜ੍ਹਾ ਜਿਹਾ ਕਬੂਤਰਾਂ ਦਾ ਵੀ ਚੱਕਰ ਪੈਂਦਾ ਯਾਰ। Kabootar ਭੱਜ ਗਏ ਆਪਣੇ ਤਾਂ ਤਿੰਨੇ, ਡੱਬਾ ਜਿਹਾ ਤਾਂ ਉਵੇਂ ਖੁੱਲ੍ਹ ਕੇ ਭੱਜ ਗਿਆ ਯਾਰ। ਤਾਂ ਹੀ ਵੀਡੀਓ ਹੁਣ ਬਣਾਉਣ ਨੂੰ ਬਾਈ ਜੀ ਨਹੀਂ ਕਰਦਾ। ਕੈਮਰਾ ਖੋਲ੍ਹਦੇ ਆ ਯਾਰ, Kabootar ਵੀ ਯਾਰ ਕਿਵੇਂ Kabootar ਉਹ ਕਰਾਂਗੇ ਹਨਾ, ਐਂ ਵਾ, ਤਾਂ ਕਰਕੇ ਔਖਾ ਸਿਸਟਮ ਵੀ। Kabootar ਹੈ ਨਹੀਂ, ਘਟੀ ਜਾਂਦੇ ਨੇ Kabootar, ਕਿੰਨੇ ਘੱਟ ਗਏ ਹੁਣ, ਡਾਉਣ ਵਾਲੇ ਦਾ Kabootar ਹੈ ਰਹੇ ਨਹੀਂ ਯਾਰ, ਤਾਂ ਕਰਕੇ ਵੀ ਔਖਾ। ਚਲੋ ਬਸ ਠੀਕ ਆ ਬਾਈ, ਦਾਣਾ ਪਾਣੀ ਇਹਨਾਂ ਨੂੰ ਪਾਤਾ, ਖੁੱਡਾ ਕਰਦੇ ਆ ਬੰਦ, ਦਾਣੇ ਇਹ ਖਾ ਲੈਣਗੇ ਆਪਦੇ। ਤੇ ਦੇਖਦੇ ਆ ਬੱਚਿਆਂ ਨੂੰ ਤੜਕੇ ਤੁੜਕੇ ਆ ਕੇ, ਜੇ ਚੋਗ ਦਿੱਤੀ ਠੀਕ ਆ, ਨਹੀਂ ਫਿਰ ਕੋਈ ਹੱਲ ਨਹੀਂ ਹੈਗਾ ਹਨਾ। ਜੇ ਵੀਡੀਓ ਵਧੀਆ ਲੱਗਦੀ ਆ ਬਾਈ, ਲਾਈਕ ਕਰੋ ਯਾਰ, ਕਮੈਂਟ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ ਨਾ। ਆਹੀ ਆ, ਹੋਰ ਤਾਂ ਹੁਣ ਕੀ ਕਹੀਏ। ਮਿਲਦੇ ਆ ਬਾਈ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ।